ਸਤਿ ਸ਼੍ਰੀ ਅਕਾਲ, ਜੁੜੇ ਹੋ Vocal Jaagmeet ਚੈਨਲ ਦੇ ਨਾਲ। ਅੱਜ ਸਾਡੇ ਨਾਲ ਹੋਣਗੇ ਅਮਨਦੀਪ ਕੌਰ ਜੀ। ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ? ਠੀਕ ਹੋ?
ਠੀਕ ਹੈ ਜੀ ਸਰ, ਵਧੀਆ।
ਭੈਣੇ, ਤੁਹਾਡੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਸ਼ੁਰੂ ਤੋਂ ਦੱਸੋ, ਬਚਪਨ ਤੋਂ ਲੈ ਕੇ ਵੀ ਬਚਪਨ ਕਿਵੇਂ ਤੁਹਾਡਾ ਗੁਜ਼ਰਿਆ?
ਹਾਂਜੀ, ਬਚਪਨ ਤਾਂ ਬਹੁਤ ਔਖਾ ਬੀਤਿਆ ਜੀ।
ਹੂੰ
ਮੇਰਾ ਪਾਪਾ ਸੀਰੀ ਲੱਗਦਾ ਹੁੰਦਾ ਸੀ।
ਹੂੰ
ਅਸੀਂ ਵੀ ਘਰਾਂ 'ਚ ਕੰਮ ਕਰਦੇ ਰਹੇ ਜੀ। ਬਹੁਤ ਔਖਾ ਬੀਤਿਆ ਜੀ,
ਕੀ ਗੱਲ ਭੈਣੇ ਵੀ ਇੱਕਦਮ ਗੱਲ ਸ਼ੁਰੂ ਕਰਦੇ ਸਾਰ ਹੀ ਰੋਣਾ ਆ ਗਿਆ, ਇੰਨਾ ਔਖਾ ਸੀ ਬਚਪਨ?
ਬਹੁਤ ਔਖਾ ਜੀ।
ਹੂੰ ਕਿਵੇਂ ਸੀ ਨਿੱਕੇ ਨਿੱਕੇ ਕਿੰਨ- ਅਹ, ਅਹ, ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਚਾਰ ਭੈਣ ਭਰਾ ਹਾਂ।
ਅੱਛਾ ਭੈਣੇ, ਵੀ ਕਿਵੇਂ ਬੀਤਿਆ ਔਖਾ ਕਿੰਨਾ ਕੁ, ਕਿਵੇਂ ਕੀ ਕੁਝ ਹੋਇਆ ਤੁਹਾਡੇ ਨਾਲ ਬਚਪਨ 'ਚ?
ਬਚਪਨ 'ਚ ਜੀ ਘਰਾਂ 'ਚ ਕੰਮ ਕਰਦੇ ਰਹੇ ਹਾਂ ਜੀ। ਮੇਰਾ ਪਾਪਾ ਸੀਰੀ ਲੱਗਦਾ ਸੀ ਤੇ ਤੁਹਾਨੂੰ ਬੱਚਿਆਂ ਦਾ ਪਤਾ ਹੀ ਹੈ ਜੀ।
ਹੂੰ
ਉਦੋਂ ਵੈਸੇ ਹੈ ਵੀ ਛੋਟੀ ਸੀਗੇ ਜੀ, ਵੱਡੇ ਨਹੀਂ ਸੀਗੇ।
ਹੂੰ ਹੂੰ
ਤੇ ਹੁਣ ਕੰਮ ਕੁਮ ਕਰਦੇ ਆ ਜੀ।
ਹੂੰ
ਇੱਕ ਭਰਾ ਮੇਰਾ ਪੱਲੇਦਾਰੀ 'ਚ ਹੈ ਜੀ, ਇੱਕ ਗੱਡੀ ਚਲਾਉਂਦਾ ਜੀ, ਡਰਾਈਵਰ ਹੈ ਜੀ ਗੱਡੀ ਤੇ ਕਿਸੇ ਦੇ।
ਹੂੰ ਹੂੰ ਨਹੀਂ ਉਹ ਚਲੋ ਤਾਂ ਪਹਿਲਾਂ ਦੀ ਬਚਪਨ ਦੀ ਗੱਲ ਦੱਸ ਕਰ ਰਹੇ ਆਪਾਂ ਵੀ ਬਚਪਨ 'ਚ ਤੁਸੀਂ ਵੀ ਇੱਕਦਮ ਤੁਹਾਡਾ ਮਨ ਭਰਿਆ ਆ, ਹੰਝੂ ਆ ਗਏ ਅੱਖਾਂ 'ਚੋਂ, ਇਹੋ ਜਿਹਾ ਕੀ ਹੋਇਆ ਵੀ ਤੁਹਾਨੂੰ ਗੱਲ ਸ਼ੁਰੂ ਕਰਨ ਸਾਰ ਹੀ ਇੰਨਾ ਮਨ ਭਾਵੁਕ ਹੋ ਗਿਆ?
ਹਾਂਜੀ, ਬਚਪਨ 'ਚ ਜੀ ਘਰਾਂ 'ਚ ਕੰਮ ਕਰਦੇ ਆ, ਤੁਹਾਨੂੰ ਪਤਾ ਜੀ ਅਗਲਾ ਹਨਾ ਨਾਲੇ ਕੰਮ ਕਰਾਉਂਦਾ ਜੀ, ਨਾਲੇ ਠੋਕਰਾਂ ਮਾਰਦਾ,
ਹੂੰ ਕੀ ਕੁਛ ਹੁੰਦਾ ਸੀ?
ਬਹੁਤ ਕੁਝ ਹੁੰਦਾ ਜੀ। ਤੁਹਾਨੂੰ ਪਤਾ ਹੀ ਹੈਗਾ ਅੱਜ ਕੱਲ੍ਹ ਦੁਨੀਆ ਤੇ ਜੀ।
ਹੂੰ
ਬਹੁਤ ਔਖਾ ਦੇਖਿਆ ਜੀ ਅਸੀਂ ਤਾਂ ਬਚਪਨ। ਅਸੀਂ ਕਹਿੰਦੇ ਆ, ਮੈਂ ਕਹਿੰਦੀ ਹਾਂ ਜੀ, ਜਿਵੇਂ ਅਸੀਂ ਦੇਖਿਆ ਕੋਈ ਨਾ ਦੇਖਿਆ, ਰੱਬ ਕਿਸੇ ਨਾਲ ਨਾ ਹੀ ਕਰੇ।
ਹੂੰ ਹੂੰ ਇਹੋ ਜਿਹੀ ਕੋਈ ਘਟਨਾ ਯਾਦ ਹੋਵੇ ਜਿਹੜੀ ਤੁਸੀਂ ਹੁਣ ਵੀ ਤੁਹਾਨੂੰ ਰਵਾ ਰਹੀ ਹੈ, ਕਿਹੜੀ ਘਟਨਾ ਸੀ ਉਹ?
ਨਹੀਂ ਜੀ, ਉਹ ਨਹੀਂ, ਬਸ ਵੀ ਘਰੋਂ ਬੰਨੋਂ ਹੀ ਬਾਹਲੇ ਔਖੇ ਸੀਗੇ, ਗਰੀਬੀ ਸੀਗੀ ਜੀ।
ਹੂੰ ਜਦੋਂ ਕੰਮ ਕਰਨ ਜਾਂਦੇ ਸੀ ਲੋਕ ਕੀ ਕਹਿੰਦੇ ਸੀ, ਕੰਮ ਕਰਦੇ ਸੀ ਤੁਸੀਂ?
ਲੋਕ ਤੁਹਾਨੂੰ ਪਤਾ ਹੀ ਜੀ, ਕਹਿੰਦੇ ਡੋਲੂ ਚੱਕ ਕੇ ਜਾਂਦੇ ਆ, ਇਹਨਾਂ ਨੂੰ ਪਾਲ ਨਹੀਂ ਸਕਦੇ, ਮਾਂ ਪਿਓ ਨੂੰ ਗੱਲਾਂ ਬਾਤਾਂ ਕਰਦੇ ਆ ਜੀ।
ਹੂੰ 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 ਤੁਸੀਂ ਕਿੰਨੀ ਉਮਰ 'ਚ ਕੰਮ ਕਰਨ ਲੱਗ ਗਏ ਸੀ?
ਮੈਂ ਸੀਗੀ ਬਾਰਾਂ ਕੁ ਸਾਲਾਂ ਦੀ ਸੀਗੀ ਜੀ ਜਦੋਂ ਵੀ ਮਤਲਬ ਮੈਨੂੰ ਸੁਰਤ ਜੀ ਆਈ ਹੈ ਜੀ, ਉਦੋਂ ਤੱਕ ਵੀ।
ਹੂੰ
ਪਹਿਲਾਂ ਤੁਹਾਨੂੰ ਪਤਾ ਜੀ ਬੱਚੇ ਪਹਿਲਾਂ ਹੁੰਦੇ ਹੀ ਸੀਗੇ ਆਏ ਜੀ ਮੂੜ ਮੱਤ ਦੇ, ਹੁਣ ਤਾਂ ਤੁਹਾਨੂੰ ਪਤਾ ਜੀ ਬੱਚੇ ਬਹੁਤ ਚਲਾਕ ਹੈਗੇ।
ਹੂੰ ਹੂੰ
ਬਾਰਾਂ ਕੁ ਬਾਰਾਂ ਤੇਰਾਂ ਸਾਲਾਂ ਦੀ ਸੀਗੀ ਜੀ ਮੈਂ ਜਦੋਂ ਤੋਂ ਵੀ ਦੇਖ ਰਹੀ ਹਾਂ, ਦੁੱਖ ਬਹੁਤ ਦੇਖੇ ਅਸੀਂ।
ਘਰਾਂ 'ਚ ਕ- ਜਿਹੜਾ ਤੁਸੀਂ ਝਾੜੂ ਪੋਚੇ ਦਾ ਕੰਮ ਕਰਦੇ ਸੀ?
ਹਾਂਜੀ ਸਰ।
ਹੂੰ ਜਿਨ੍ਹਾਂ ਦੇ ਕੰਮ ਕਰਦੇ ਸੀ ਉਹ ਕਿਹੋ ਜਿਹਾ ਵਿਵਹਾਰ ਕਰਦੇ ਸੀ?
ਜ਼ਿਮੀਂਦਾਰ ਤਾਂ ਜੀ ਆਪਣੇ ਨਾਲ ਕਦੋਂ ਹਨਾ ਵਿਹਾਰ ਚੰਗਾ ਰੱਖਦੇ ਆ ਜੀ।
ਹੂੰ।
ਉਹ ਤਾਂ ਅਗਲੇ ਵਹਿਬਤ ਹੀ ਕਰਦੇ ਆ ਜੀ, ਇੱਥੇ ਨੀ ਝਾੜੂ ਵੱਜਿਆ, ਇੱਥੇ ਨੀ ਆਏ ਹੋਇਆ ਜੀ, ਐਂ ਨੀ ਹੋਇਆ।
ਹੂੰ। ਕਿੰਨੇ ਪੈਸੇ ਮਿਲਦੇ ਸੀ ਤੁਹਾਨੂੰ ਮਹੀਨੇ ਦੇ?
ਮਹੀਨੇ ਦੇ ਉਦੋਂ ਤਾਂ ਪੰਦਰਾਂ ਕੁ ਸੌ ਰੁਪਏ ਦਿੰਦੇ ਸੀਗੇ ਜੀ।
ਪੰਦਰਾਂ ਸੌ ਰੁਪਏ 'ਚ ਹੀ ਕੰਮ ਕਰਦੇ ਸੀ ਤੁਸੀਂ?
ਹਾਂਜੀ, ਦਸ ਕੁ ਕਿੱਲੋ ਕਣਕ ਦਿੰਦੇ ਹੁੰਦੇ ਆ ਜੀ।
ਅੱਛਾ, ਦਸ ਕਿਲੋ ਕਣਕ ਤੇ ਪੰਦਰਾਂ ਸੌ ਰੁਪਏ।
ਹਾਂਜੀ।
ਹੂੰ। ਜਦੋਂ ਹਨਾ ਕੁੜੀਆਂ ਬਾਰਾਂ ਸਾਲ ਦੀ ਉਮਰ ਜਾਂ ਤੇਰਾਂ ਸਾਲਾਂ ਦੀ ਉਮਰ 'ਚ ਕੁੜੀਆਂ ਹਨਾ ਵੀ ਜਵਾਨੀ ਦੀ ਦਹਲੀਜ਼ ਤੇ ਪੈਰ ਧਰਦੀਆਂ, ਤੇ ਉਹਨਾਂ ਦੇ ਤਾਂ ਫਿਰ ਸ਼ੌਂਕ ਹੀ ਬਹੁਤ ਹੁੰਦੇ ਆ, ਤੇ ਫਿਰ ਤੁਹਾਡੇ ਤਾਂ ਸ਼ੌਂਕ ਫਿਰ ਮਰ ਮਰ ਹੀ ਗਏ ਹੋਣੇ।
ਸ਼ੌਂਕ ਤਾਂ ਅਸੀਂ ਅੱਜ ਤੱਕ ਕੋਈ ਪੂਰੇ ਨਹੀਂ ਕੀਤਾ। ਸ਼ੌਂਕ ਕਾਹਦੇ ਨਾਲ ਪੂਰੇ ਕਰਨੇ ਜੀ, ਘਰੋਂ ਗਰੀਬ ਸੀਗੇ।
ਹੂੰ।
ਮਾਂ ਪਿਓ ਤੁਹਾਨੂੰ ਪਤਾ ਸੀਰੀ ਲੱਗੇ 'ਚ ਕਿੰਨੇ ਕੁ ਪੈਸੇ ਮਿਲਦੇ ਆ ਜੀ। ਚਲੋ ਹੁਣ ਤਾਂ ਲੱਖ ਰੁਪਏ ਦੇ ਦਿੰਦੇ ਆ ਜੀ, ਪਹਿਲਾਂ ਤਾਂ ਬਸ ਪੰਜਾਹ 'ਚ ਸੱਠ 'ਚ ਬਸ ਐਂ ਸੀਗਾ ਜੀ।
ਹੂੰ।
ਸਾਲ 'ਚ ਕਿੱਥੋਂ ਗੁਜ਼ਾਰਾ ਹੁੰਦਾ ਜੀ, ਚਾਰ ਬੱਚੇ ਹੋਣ, ਨਹੀਂ ਹੁੰਦਾ ਜੀ।
ਹੂੰ। ਜਿਵੇਂ ਹੁੰਦਾ ਕੁੜੀਆਂ ਨੂੰ ਵੀ ਮੈਂ ਸੂਟ ਪਾ ਲਾਂ, ਮੈਂ ਹਨਾ ਕੋਈ ਮੇਕਅਪ ਦੀਆਂ ਚੀਜ਼ਾਂ ਲੈ ਲਾਂ, ਕੋਈ ਸ਼ਿੰਗਾਰ ਦੀਆਂ ਲੈ ਲਾਂ, ਫਿਰ ਉਹ ਸਾਰੀਆਂ ਐਂ ਹੀ ਰੁਲ ਗਈਆਂ।
ਨਹੀਂ ਜੀ, ਮੈਨੂੰ ਤਾਂ ਅੱਜ ਹੀ ਹੈ ਨਹੀਂ ਸੀ ਜੀ ਇਹ ਗੱਲਾਂ ਦਾ।
ਹੂੰ।
ਜਮੀ ਨਹੀਂ ਸੀ ਜੀ ਮੈਨੂੰ, ਜੇ ਜੇ ਲੀੜਾ ਕੱਪੜਾ ਦੇ ਦਿੰਦੇ ਬਸ, ਕਈ ਵਾਰੀ ਕੋਈ ਊਂ ਦੇ ਦਿੰਦਾ ਸੀ, ਉਹ ਪਾ ਲੈਂਦੇ ਸੀ।
ਹੂੰ। ਅੱਛਾ, ਕੋਈ ਵੈਸੇ ਦੇ ਦਿੰਦਾ ਸੀ ਉਹ ਵੀ ਪਾ ਲੈਂਦੇ ਸੀ?
ਹਾਂਜੀ।
ਹੁੰਦਾ ਸੀ ਮਨ 'ਚ ਵੀ ਸਾਡੇ ਨਾਲ ਹੀ ਐਂ ਕਿਉਂ ਹੋ ਰਿਹਾ?
ਹਾਂਜੀ, ਬਹੁਤ ਹੱਥ ਬੰਨ੍ਹਦੇ ਸੀ ਪਰਮਾਤਮਾ ਮੂਹਰੇ
ਹੂੰ।
ਵੀ ਸਾਡੇ ਨਾਲ ਕਿਉਂ ਰੱਬ ਐਂ ਕਰਦਾ।
ਕੋਈ ਹੋਊਗਾ ਜਿਨ੍ਹਾਂ ਦੇ ਹਨਾ ਤੁਹਾਡੇ ਨਾਲ ਕੋਈ ਹਨਾ ਰਿਸ਼ਤੇਦਾਰਾਂ ਚੋਂ ਜਾਂ ਗੁਆਂਢੀਆਂ ਚੋਂ ਜਿਨ੍ਹਾਂ ਦੇ ਸ਼ੌਂਕ ਪੂਰੇ ਹੁੰਦੇ ਹੋਣੇ ਆ, ਉਹਨਾਂ ਨੂੰ ਵੇਖ ਕੇ ਕੀ ਮਹਿਸੂਸ ਹੁੰਦਾ ਸੀ?
ਬਹੁਤ ਦੁੱਖ ਆਉਂਦਾ ਜੀ ਵੀ ਅਸੀਂ ਵੀ ਐਂ ਵਧੀਆ ਬਣ ਕੇ ਰਹੀਏ, ਚੰਗਾ ਖਾਈਏ ਪੀਏ, ਚੰਗਾ ਪਹਿਨੀਏ।
ਹੂੰ। ਹੂੰ।
ਬਾਕੀ ਤੁਹਾਨੂੰ ਰਿਸ਼ਤੇਦਾਰਾਂ ਦਾ ਤਾਂ ਪਤਾ ਹੀ ਹੈ ਜੀ, ਅੱਜ ਕੱਲ੍ਹ ਕੋਈ ਨਹੀਂ ਜੀ ਕਿਸੇ ਦਾ ਬਣਦਾ।
ਹੂੰ।
ਅਗਲਾ ਤਾਂ ਹੱਥ ਤੋਂ ਰੋਟੀ ਚੱਕਦਾ ਜੀ, ਨਾਲੇ ਗੱਲਾਂ ਬਾਤਾਂ ਕਰਦੇ ਸੀ, ਜੱਟਾਂ ਦੇ ਕੰਮ ਕਰਦੀਆਂ, ਇਹ ਐਂ ਕਰਦੀਆਂ।
ਹੂੰ।
ਸਾਡੇ ਮਾਂ ਪਿਓ ਨੂੰ ਬਥੇਰਾ ਕੁਛ ਕਹਿੰਦੇ ਸੀਗੇ ਜੀ।
ਹੂੰ। ਕੰਮ ਕਰਨ ਦਾ ਵੀ ਤੁਹਾਨੂੰ ਮਿਹਣਾ ਮਿਲਦਾ ਸੀ?
ਹਾਂਜੀ।
ਕੰਮ ਕਰਨ ਦਾ ਕਿਉਂ ਮਿਹਣਾ?
ਮੁਟਿਆਰਾਂ ਹੈਗੀਆਂ ਲੈ ਕੇ ਤੁਰ ਜਾਂਦੀਆਂ, ਐਂ ਕਰਦੇ ਐਂ ਕਰਦੇ ਆ। ਸਾਨੂੰ ਤਾਂ ਸਾਡੇ ਘਰ ਦਾ ਪਤਾ ਸੀਗਾ ਜੀ।
ਹੂੰ। ਫਿਰ ਕੰਮ ਕਰਦੀਆਂ ਕੁੜੀਆਂ ਨੂੰ ਨਾ, ਨੌਜਵਾਨ ਕੁੜੀਆਂ ਨੂੰ ਵੀ ਗਲਤ ਨਜ਼ਰ ਨਾਲ ਦੇਖਿਆ ਜਾਂਦਾ ਵੀ ਹਨਾ ਜਿੱਥੇ ਕਰਦੇ ਉੱਥੇ ਵੀ ਕੋਈ ਮਾੜੀ ਨਜ਼ਰ ਨਾਲ ਦੇਖਦਾ ਹੋਣਾ, ਉੱਥੇ ਵੀ ਗਲਤ ਵਿਵਹਾਰ ਹੋ ਜਾਂਦਾ ਹੋਣਾ।
ਨਹੀਂ ਜੀ, ਗਲਤ ਤਾਂ ਨਹੀਂ ਵੈਸੇ ਵੀ ਉਹ ਕੰਮ ਕੁੰਮ ਨੂੰ ਕਹਿ ਦਿੰਦੇ ਸੀ, ਪਰ ਗਲਤ ਗੁਲਤ ਨਹੀਂ ਜੀ ਕਿਸੇ ਨੇ ਕਦੇ ਬੋਲਿਆ ਸੀ।
ਹੂੰ।
ਕਿਉਂਕਿ ਮੈਂ ਪਹਿਲਾਂ ਮੈਨੂੰ ਅਕਲ ਹੀ ਨਹੀਂ ਹੁੰਦੀ ਸੀ ਜੀ, ਮੈਂ ਜਿੰਡਲ ਜੀ ਬਣ ਕੇ ਬਾਹਲਾ ਰਹਿੰਦੀ ਹੁੰਦੀ ਸੀ, ਮੈਂ ਸਿਰ ਵੀ ਨਹੀਂ ਸੀ ਵਾਹੁੰਦੀ ਹੁੰਦੀ ਜੀ, ਬਸ ਐਂ ਫਿਰਦੀ ਰਹਿੰਦੀ ਸੀਗੀ।
ਹੂੰ।
ਪਹਿਲਾਂ ਜਮਾਂ ਹੀ ਬਸ ਕੋਈ ਖਾਣ ਦਾ ਨਹੀਂ, ਕੋਈ ਪਹਿਨਣ ਦਾ ਨਹੀਂ ਹੁੰਦਾ ਸੀਗਾ ਜੀ, ਬਸ ਐਂ ਤੁਰੇ ਫਿਰਦੇ ਰਹਿੰਦੇ ਸੀਗੇ।
ਹੂੰ। ਹੂੰ।
ਅੱਛਾ, ਦੁਨੀਆਦਾਰੀ ਦਾ ਕੋਈ ਪਤਾ ਹੀ ਨਹੀਂ ਸੀ। ਗਰੀਬੀ ਨੇ ਮੱਤ ਰੋਲ ਰੱਖੀ ਸੀ ਜਾਂ ਵ- ਵੈਸੇ ਹੀ ਵੀ ਦੁਨੀਆਦਾਰੀ ਦੀ ਹੈ ਹੀ ਨਹੀਂ ਸੀ?
ਹਾਂਜੀ, ਪਤਾ ਨਹੀਂ ਸੀ। ਗਰੀਬੀ ਨੇ ਵੀ ਰੋਲ ਰੱਖੀ ਸੀਗੀ ਜੀ, ਕਿਉਂਕਿ ਜੇ ਗਰੀਬੀ ਨਾ ਹੋਵੇ ਜੀ ਫਿਰ ਹਨਾ ਬੰਦੇ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਜੀ।
ਹੂੰ। ਹੂੰ।
ਕਿਉਂਕਿ ਮਿਹਨਤ ਤਾਂ ਗਰੀਬੀ ਹੁੰਦੀ ਹੈ ਜੀ, ਕਿਹਦਾ ਨਹੀਂ ਜੀ ਕਰਦਾ ਜੀ।
ਹੂੰ।
ਮਾਂ ਪਿਓ ਤਾਂ ਆਪਾਂ ਨੂੰ ਕਹੂਗਾ ਵੀ ਆਪਾਂ ਵਧੀਆ ਆਪਦੇ ਧੀ ਪੁੱਤ ਨੂੰ ਲਿਆ ਕੇ ਦਈਏ ਜੀ।
ਹੂੰ।
ਗਰੀਬੀ ਮੱਤ ਮਾਰ ਦਿੰਦੀ ਹੈ ਜੀ।
ਹੂੰ।
ਪਰ ਸਾਨੂੰ ਸਾਡੇ ਮਾਂ ਪਿਓ ਨਾਲ ਕੋਈ ਸ਼ਿਕਾਇਤ ਨਹੀਂ ਜੀ।
ਹੂੰ। ਕਦੇ ਨਹੀਂ ਮਨ ਚ ਆਇਆ ਵੀ ਇੰਨੇ ਮਾਪਿਆਂ ਨੇ ਸਾਡੇ ਤੋਂ ਮਿਹਨਤ ਕਰਾਈ ਹੈ?
ਨਹੀਂ ਜੀ, ਉਹ ਕਿਹੜਾ ਵਿਚਾਰੇ ਜਾਣ ਕੇ ਕਰਾਉਂਦੇ ਸੀਗੇ, ਨਹੀਂ ਜੀ।
ਹੂੰ।
ਸਾਨੂੰ ਦੁਨੀਆਂ ਤੇ ਲਿਆਂਦਾ ਇੰਨਾ ਹੀ ਬਹੁਤ ਆ ਜੀ ਉਹਨਾਂ ਨੇ।
ਉਹਨਾਂ ਦਾ ਵੀ ਤਾਂ ਦਿਲ ਦੁਖਦਾ ਹੋਊ। ਹੂੰ। ਉਹਨਾਂ ਦਾ ਵੀ ਦਿਲ ਦੁਖਦਾ ਹੀ ਹੋਊਗਾ ਵੀ ਅਸੀਂ ਕਿ ਭੇਜ ਕੇ ਕੋਈ ਨਹੀਂ ਆਪਦੇ ਬੱਚਿਆਂ ਨੂੰ ਹਨਾ ਦਿਹਾੜੀ ਭੇਜ ਕੇ ਰਾਜੀ।
ਹਾਂਜੀ ਹਾਂਜੀ, ਪਹਿਲਾਂ ਘਰਾਂ 'ਚ ਕੰਮ ਕਰਨਾ, ਫਿਰ ਜੀ ਅਸੀਂ ਦਿਹਾੜੀ ਜਾਣਾ, ਮਿਸਤਰੀਆਂ ਨਾਲ ਲੱਗੇ ਹੁੰਦੇ ਸੀਗੇ ਜੀ।
ਹੂੰ। ਅੱਛਾ, ਮਿਸਤਰੀਆਂ ਨਾਲ ਵੀ ਦਿਹਾੜੀ ਕਰਦੇ ਸੀ?
ਹਾਂਜੀ ਹਾਂਜੀ,
ਹੂੰ।
ਬਹੁਤ ਦੁੱਖ ਦੇਖਿਆ ਜੀ ਅਸੀਂ, ਬਾਹਲੀ ਗਰੀਬੀ ਦੇਖੀ ਹੈ ਜੀ।
ਹੂੰ। ਫਿਰ ਤੁਹਾਡੀ ਜ਼ਿੰਦਗੀ ਫਿਰ ਜਦੋਂ ਅੱਗੇ ਕਿਵੇਂ ਵੱਧਦੀ ਹੈ ਅੱਗੇ?
ਅੱਗੇ ਜੀ ਬਸ ਉਹਨਾਂ ਨੇ ਮੇਰੇ ਵੀ ਹੌਲੀ ਹੌਲੀ ਅੱਗੇ ਵੱਧਦੇ ਵੱਧਦੇ ਜਦੋਂ ਮੈਂ ਵੱਡੀ ਹੋਈ, ਬਸ ਉਹਨਾਂ ਨੇ ਰਿਸ਼ਤੇ ਰੁਸ਼ਤਿਆਂ ਵਾਲੇ ਆਉਣ ਲੱਗ ਗਏ ਜੀ, ਵਿਆਹ ਕਰਤਾ ਜੀ ਮੇਰਾ।
ਹੂੰ।
ਤੇ ਬਸ ਹੁਣ ਅਸੀਂ ਪਹਿਲਾਂ ਇੱਥੇ ਵੀ ਅਸੀਂ ਬਹੁਤ ਗਰੀਬੀ ਦੇਖੀ ਹੈ ਜੀ, ਹੁਣ ਥੋੜ੍ਹਾ ਜਿਹਾ ਵੀ ਸੈਟਲ ਹੋਏ ਹੈਗੇ।
ਹੂੰ। ਵਿਆਹ ਵੀ ਗਰੀਬ ਘਰ 'ਚ ਹੀ ਹੋ ਗਿਆ?
ਹਾਂਜੀ ਹਾਂਜੀ, ਉਦੋਂ ਗਰੀਬ ਹੀ ਸੀਗੇ ਜੀ ਅਸੀਂ ਵੀ।
ਹੂੰ।
ਇਹ ਵੀ ਹਾਂਜੀ।
ਫਿਰ ਮਨ 'ਚ ਨਹੀਂ ਆਇਆ ਵੀ ਸ਼ਾਇਦ ਵੀ ਐ ਹੁੰਦਾ ਹਨਾ ਵੀ ਕੁੜੀ ਨੂੰ ਚੱਲ ਵੀ ਮਾਪਿਆਂ ਦੇ ਤਾਂ ਮੈਂ ਜਿਹੜਾ ਹਨਾ ਤੰਗੀ ਵੇਖ ਆਈ, ਸ਼ਾਇਦ ਮੇਰਾ ਹਨਾ ਸਹੁਰੇ ਘਰੇ ਆ ਕੇ ਮੇਰੀ ਉਹ ਜ਼ਿੰਦਗੀ ਬਦਲ ਜੇ, ਤੇ ਉੱਥੇ ਵੀ ਜੇਕਰ ਉਹੀ ਸਾਰਾ ਕੁਝ ਹੋਵੇ ਤਾਂ ਫਿਰ ਮਨ 'ਚ ਆਇਆ ਤੁਹਾਡੇ ਵੀ ਰੱਬ ਤੇ ਕੋਈ ਗਿਲਾ?
ਹਾਂਜੀ ਹਾਂਜੀ। ਨਹੀਂ ਨਹੀਂ, ਹਾਂਜੀ ਨਹੀਂ, ਸਾਨੂੰ ਬਹੁਤ ਖੁਸ਼ ਰੱਖਿਆ ਜੀ ਇਹਨੇ, ਅਸੀਂ ਨਹੀਂ ਕਹਿੰਦੇ ਵੀ ਸਾਨੂੰ ਨਹੀਂ ਰੱਖਿਆ, ਕਦੇ ਸਾਨੂੰ ਬਾਹਰ ਵੀ ਨਹੀਂ ਜਾਣ ਦਿੱਤਾ ਜੀ।
ਹੂੰ। ਹੂੰ।
ਤੇ ਵੈਸੇ ਹੁਣ ਅਸੀਂ ਸੈੱਟ ਆ ਜੀ ਪਰਮਾਤਮਾ ਦੇ ਹੁਕਮ ਨਾਲ ਜੀ।
ਹੂੰ।
ਸਰ ਹੁਣ ਵੀ ਅਸੀਂ ਲੈਣਾ ਦੇਣਾ ਤਾਂ ਬਹੁਤ ਦੇਣਾ ਜੀ, ਲੋਨ ਲੂਨ ਚੱਕ ਕੇ ਘਰ ਪਾਇਆ ਹੋਇਆ ਜੀ। ਹਰੇਕ ਨੂੰ ਤਾਂ ਹੀ ਹੁੰਦਾ ਵੀ ਪਤਾ ਨਹੀਂ ਇਹਨਾਂ ਕੋਲ ਜ਼ਮੀਨ ਹੋਊਗੀ, ਐਂ ਹੋਊਗਾ ਜੀ, ਹੈ ਨਾ।
ਹੂੰ। ਹੂੰ।
ਤੇ ਬਸ ਅਸੀਂ ਲੋਨ ਲੂਣ ਬਹੁਤ ਚੱਲੀ ਜਾਂਦੇ ਸਾਡੇ,
ਹੂੰ।
ਐਂ ਪਾਇਆ ਜੀ ਹੌਲੀ ਹੌਲੀ, ਕਿਤੇ ਹਜ਼ਾਰ ਇੱਟ ਸਟਾ ਲਈ, ਕਿਤੇ ਦੋ ਹਜ਼ਾਰ ਸਟਾ ਲਈ ਜੀ, ਬਸ ਹੌਲੀ ਹੌਲੀ ਬਸ।
ਹੂੰ।
ਤੁਹਾਨੂੰ ਪਤਾ ਜੀ ਪਰਮਾਤਮਾ ਕਿਤੇ ਤਾਂ ਸੁਣਦਾ ਹੀ ਹੈ ਜੀ।
ਹੂੰ।
ਸਾਡੀ ਤਾਂ ਪਰ ਪਰਮਾਤਮਾ ਨੇ ਬਾਹਲੇ ਚਿਰ ਤੋਂ ਸੁਣੀ ਹੈ ਜੀ। ਲੋਕ ਕਹਿੰਦੇ ਹੁੰਦੇ ਬਾਰਾਂ ਸਾਲਾਂ ਤੋਂ, ਸਾਡੀ ਬਾਰਾਂ ਸਾਲਾਂ ਤੋਂ ਨਹੀਂ ਸੁਣੀ ਜੀ।
ਹੂੰ।
ਹੂੰ ਸਾਡੀ ਤਾਂ ਘੱਟੋ ਘੱਟ ਪੰਦਰਾਂ ਵੀਹ ਸਾਲਾਂ ਬਾਅਦ ਸੁਣੀ ਹੈ ਜੀ।
ਚਲੋ ਸੁਣੀ ਗਈ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ, ਅਸੀਂ ਤਾਂ ਪਰਮਾਤਮਾ ਦਾ ਹੁਣ ਵੀ ਧੰਨਵਾਦ ਕਰਦੇ ਹਾਂ ਜੀ। ਚਲੋ ਸਾਡੀ ਪਰਮਾਤਮਾ ਨੇ ਬਾਂਹ ਤਾਂ ਫੜੀ ਜੀ।
ਹੂੰ।
ਜਦੋਂ ਇੰਨੀ ਗਰੀਬੀ ਹੋਵੇ, ਤੁਸੀਂ ਕਹਿੰਦੇ ਵੀ ਮੈਂ ਮੈਂ ਵੀ ਭਾਵੇਂ ਤੁਹਾਡੇ ਹਸਬੈਂਡ ਗਰੀਬ ਸੀਗੇ ਪਰ ਤੁਹਾਨੂੰ ਖੁਸ਼ ਰੱਖਿਆ, ਗਰੀਬੀ 'ਚ ਵੀ ਖੁਸ਼ ਰਹਿ ਸਕਦਾ ਬੰਦਾ?
ਹਾਂਜੀ। ਹਾਂਜੀ, ਗਰੀਬੀ 'ਚ ਵੀ ਸਾਨੂੰ ਖੁਸ਼ ਰੱਖਿਆ ਜੀ।
ਹੂੰ। ਹੂੰ।
ਆਪਾਂ ਨੂੰ ਕਿਹੜਾ ਕੁਛ ਹੁੰਦਾ ਜੀ, ਚਲੋ ਦੋ ਟਾਈਮ ਦੀ ਰੋਟੀ ਮਿਲੀ ਜਾਵੇ ਜੀ, ਇੰਨਾ ਹੀ ਬਹੁਤ ਹੁੰਦਾ ਜੀ।
ਹੂੰ।
ਹੋਰ ਆਪਾਂ ਨੂੰ ਕੀ ਚਾਹੀਦਾ ਜੀ।
ਤੁਸੀਂ ਕਹਿੰਦੇ ਹੋ ਵੀ ਮੈਂ ਜਿਵੇਂ ਬਚਪਨ 'ਚ ਵੀ ਮੈਨੂੰ ਕੋਈ ਦੁਨੀਆਦਾਰੀ ਦਾ ਪਤਾ ਨਹੀਂ ਸੀ, ਨਾ ਮੈਨੂੰ ਸ਼ੌਂਕ ਦਾ ਪਤਾ ਸੀ, ਨਾ ਨਾ ਮੈਨੂੰ ਵੀ ਹੈ ਨਾ ਵੀ ਤੁਸੀਂ ਸਜ ਸਵਰ ਕੇ ਵੀ ਨਹੀਂ ਰਹਿੰਦੇ ਸੀਗੇ।
ਨਹੀਂ ਜੀ। ਨਹੀਂ ਜੀ, ਮੈਨੂੰ
ਤੇ ਫਿਰ ਜਦੋਂ ਵਿਆਹ ਹੋ ਜਾਂਦਾ ਕੁੜੀ ਨੂੰ, ਉਦੋਂ ਤਾਂ ਹੁੰਦਾ ਵੀ ਮੈਂ ਸਜਾ ਸਵਰਾਂ, ਮੇਰੇ ਸ਼ੌਂਕ ਪੂਰੇ ਹੋਣ, ਮੇਰੇ ਹਸਬੈਂਡ ਕਰੇ। ਇਹ ਐ ਨਹੀਂ ਹੋਇਆ ਵੀ ਮੇਰੇ ਲਈ ਤਾਂ ਫਿਰ ਜਵਾਨੀ ਆਈ ਨਹੀਂ?
ਨਹੀਂ ਜੀ, ਬਸ ਮੈਨੂੰ ਪਹਿਲਾਂ ਜਮੀ ਨਹੀਂ ਅਕਲ ਹੁੰਦੀ ਸੀ ਜੀ, ਬਸ ਹੁਣ ਥੋੜ੍ਹੀ ਜਿਹੀ ਆਈ ਹੈਗੀ। ਬਸ ਉਹ ਜਿ- ਜਿਵੇਂ ਵੀ ਮਾਹੌਲ ਬਦਲੀ ਜਾਂਦਾ ਜੀ। ਹੁਣ ਮਾਹੌਲ ਵੀ ਪਹਿਲਾਂ ਤੁਹਾਨੂੰ ਪਤਾ ਹੀ ਸੀਗਾ ਵੀ ਪਹਿਲਾਂ ਚਾਚੇ ਤਾਇਆਂ ਦੀ ਵੀ ਬਹੁਤ ਝੇਪ ਹੁੰਦੀ ਹੈ ਜੀ।
ਹੂੰ। ਹੂੰ।
ਹੁਣ ਫਿਰ ਜਦੋਂ ਬਣਦਾ ਨਹੀਂ ਜੀ ਕੋਈ, ਫਿਰ ਝੇਪ ਕਿਹਦੀ ਰੱਖਣੀ ਹੈ ਜੀ।
ਹੂੰ।
ਬਹੁਤ ਕਹਿੰਦੇ ਸੀ ਤੁਸੀਂ ਵੀਡੀਓ ਪਾਉਂਦੇ ਆ, ਤੁਸੀਂ ਐਂ ਕਰਦੇ ਹੈਗੇ।
ਹੂੰ।
ਮੈਂ ਕਿਹੜਾ ਕੋਈ ਗਲਤ ਪਾਉਂਦੇ ਆ ਜੀ, ਕੋਈ ਗਲਤ ਨਹੀਂ ਪਾਉਂਦੇ ਗੇ ਵੀਡੀਓ।
ਇਹ ਤੁਹਾਡਾ ਸਭ ਤੋਂ ਵੱਡਾ ਉਹ ਹੋ ਜਾਂਦਾ ਹੈ ਨਾ, ਜਦੋਂ ਕੋਈ ਔਰਤ, ਪਿੰਡ ਦੀ ਔਰਤ ਖਾਸ ਕਰਕੇ ਜਦੋਂ ਵੀਡੀਓ ਬਣਾਉਣ ਲੱਗਦੀ ਹੈ, ਉਦੋਂ ਫਿਰ ਰੁ- ਰੁ- ਰੁਕਾਵਟਾਂ ਤਾਂ ਬਹੁਤ ਆਉਂਦੀਆਂ ਹੋਣੀਆਂ।
ਬਹੁਤ ਆਉਂਦਾ ਜੀ, ਬਹੁਤ ਕੁਛ ਬੋਲਦੇ ਜੀ ਲੋਕ, ਪਰ ਕੋਈ ਗਲਤ ਨਹੀਂ, ਬਸ ਮੈਂ ਐਂ ਪਾਉਣੀ ਹੈ ਜੀ ਸੂਟਾਂ ਦੇ ਵਿੱਚ ਹੀ ਵੀਡੀਓ, ਪਹਿਲਾਂ ਵੀ ਐਂ ਪਾਉਣੀ ਹੈ ਜੀ ਸ਼ੁਰੂ ਤੋਂ ਹੀ।
ਹੂੰ। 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 ਅ, ਅ, ਕੀ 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 ਕੁਛ ਲੋਕ ਕਹਿੰਦੇ ਸੀਗੇ?
ਬਹੁਤ ਕੁਛ ਕਹਿੰਦੇ ਆ ਜੀ, ਇਹ ਆਏ ਆ, ਇਹ ਆਏ ਆ, ਇਹਨਾਂ ਨੂੰ ਗਲਤ ਕਮੈਂਟ ਆਉਂਦੇ ਆ, ਬਹੁਤ ਕੁਛ ਤੁਹਾਨੂੰ ਪਤਾ ਲਾਉ- ਲਾਉਂਦੇ ਤੂੰ ਤਾਂ ਲੋਕਾਂ ਦੇ ਕਿਹੜਾ ਮੂੰਹ ਫੜ ਲਿਆ ਜੀ ਆਪਾਂ।
ਹੂੰ। ਹੂੰ। ਜਦੋਂ ਚਲੋ ਕਮ- ਕਮੈਂਟਾਂ ਨੂੰ ਤਾਂ ਬੰਦਾ ਡਿਲੀਟ ਕਰ ਸਕਦਾ, ਜਿਹੜੇ ਆਂਢ ਗੁਆਂਢ ਜਾਂ ਨਾ ਰਿਸ਼ਤੇਦਾਰਾਂ ਦੇ, ਉਹਨਾਂ ਦੀ ਜ਼ੁਬਾਨ ਕਿਵੇਂ ਹੋ?
ਬਹੁਤ ਕੁਛ ਬੋਲਦੇ ਆ ਜੀ। ਹਾਂਜੀ, ਹੁਣ ਵੀ ਬੋਲਦੇ ਆ, ਬਹੁਤ ਕੁਛ ਬੋਲਦੇ ਆ।
ਹੂੰ। ਹੂੰ।
ਅਸੀਂ ਕਿਹੜਾ ਕੋਈ ਗਲਤ ਪਾਉਂਦੇ ਆ ਜੀ।
ਹੂੰ।
ਪਹਿਲਾਂ ਮੈਨੂੰ ਮੈਂ ਊਂ ਹੀ ਪਾਉਂਦੀ ਹੁੰਦੀ ਸੀ ਜੀ, ਕੋਈ ਮੈਨੂੰ ਉਹ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕਾਸੇ ਦਾ ਨਹੀਂ ਪਤਾ ਸੀਗਾ ਫੁੱਲ ਫੁੱਲਵਾਰਾਂ ਦਾ ਵੀ।
ਹੂੰ।
ਹਾਂਜੀ।
ਤੁਸੀਂ ਇਹ ਪਾਉਣੀ ਕਿਵੇਂ ਸ਼ੁਰੂ ਕੀਤੀ, ਕਿਵੇਂ ਮਨ ਚ ਆਇਆ ਵੀ ਮੈਂ ਵੀਡੀਓ ਬਣਾਇਆ ਕਰੂੰਗੀ?
ਉਹ ਮੇਰੀ ਸਹੇਲੀ ਸੀਗੀ ਜੀ, ਉਹ ਵੀਡੀਓ ਬਣਾਉਂਦੇ ਹੁੰਦੇ ਸੀਗੇ ਤੇ ਮੈਂ ਉੱਥੋਂ ਉੱਥੇ ਗਈ ਸੀਗੀ ਜੀ ਪੁੱਛੋ, ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਇਹਦੇ ਤੇ ਵੀਡੀਓ ਪਾ ਲਿਆ ਕਰ, ਵੀ ਚੱਲ ਕੋਈ ਹੈਲਪ ਹੋ ਜਾਂਦੀ ਜੀ ਮਾੜੀ ਮੋਟੀ।
ਹੂੰ। ਹੂੰ। ਹੂੰ।
ਤਾਂ ਕਰਕੇ ਜੀ ਮੈਂ ਵੀਡੀਓ ਪਾਉਣ ਲੱਗ ਗਈ। ਮੈਨੂੰ ਨਹੀਂ ਸੀਗਾ ਪਹਿਲਾਂ ਨਾ ਕੋਈ ਸ਼ੌਂਕ ਸੀਗਾ ਜੀ।
ਹੂੰ।
ਚਲੋ ਹੁੰਦੀ ਆ ਨਾ ਜੀ, ਕਿਸੇ ਤਾਂ ਪਰਮਾਤਮਾ ਸੁਣਦਾ ਹੀ ਹੈ ਜੀ।
ਫਿਰ ਘਰਦਿਆਂ ਨੂੰ ਕਿਵੇਂ ਮਨਾਇਆ?
ਘਰ ਦੇ ਨਹੀਂ, ਸਾਡੇ ਘਰ ਦੇ ਤਾਂ ਮੇਰੇ ਨਾਲ ਆ ਜੀ, ਸਾਥ ਦਿੰਦੇ ਆ, ਉਹ ਨਹੀਂ ਐ ਕੁਛ ਬੋਲਦੇ ਜੀ।
ਹੂੰ।
ਹਾਂਜੀ। ਕੋਈ ਆਪਾਂ ਕਿਹੜਾ ਕੋਈ ਗਲਤ ਪਾਉਂਦੇ ਆ ਜੀ, ਹਨਾ, ਵੀ ਆਪਾਂ ਕੋਈ ਉਹਨਾਂ ਦੀ ਬੇਇੱਜ਼ਤੀ ਕਰਾਉਂਦੇ ਹੈਗੇ ਫੇਰ ਹੋਵੇ ਜੀ।
ਹੂੰ।
ਜ਼ਿੰਦਗੀ ਹੁਣ ਕਿਵੇਂ ਆ ਫਿਰ ਤੁਹਾਡੀ?
ਹੁਣ ਵਧੀਆ ਜੀ, ਵੈਸੇ ਦੇਣਾ ਲੈਣਾ ਤਾਂ ਅਸੀਂ ਬਹੁਤ ਦੇਣਾ ਜੀ, ਲੋਨ ਲੂਨ ਚੁੱਕੇ ਹੋਏ ਹੈਗੇ, ਬਸ ਵੀ ਚਲੋ ਰੋਟੀ ਵਧੀਆ ਖਾਈ ਜਾਂਦੇ ਹਾਂ ਜੀ, ਹੱਸ ਕੇ ਨਾ ਆਪਦਾ ਬਹਿੰਦੇ ਹਾਂ ਜੀ, ਹੱਸ ਕੇ ਉੱਠਦੇ ਹਾਂ ਜੀ, ਬਸ ਇੰਨੀ ਬਹੁਤ ਹੈ ਜੀ।
ਹੂੰ ਹੂੰ
ਇੰਨਾ ਕੁ ਪਰਮਾਤਮਾ ਨੇ ਸਾਡਾ ਸਾਥ ਦੇ ਦਿੱਤਾ ਜੀ।
ਸੰਤੁਸ਼ਟੀ ਹੈ ਮਨ 'ਚ ਜਾਂ ਗਿਲਾ ਰੱਬ ਨਾਲ ਵੀ ਰੱਬਾ ਵੀ ਇੰਨੀ ਕਿਉਂ ਔਖੀ ਜ਼ਿੰਦਗੀ ਦਿੱਤੀ?
ਗਿਲਾ ਤਾਂ ਬਹੁਤ ਸੀਗਾ ਜੀ ਰੱਬ ਨਾਲ, ਪਰ ਹੁਣ ਥੋੜ੍ਹਾ ਜਿਹਾ ਵੀ ਸੌਖੇ ਆ ਜੀ, ਹੁਣ ਕੋਈ ਗਿਲਾ ਨਹੀਂ ਜੀ।
ਹੂੰ ਹੂੰ
ਚਲੋ ਪਰਮਾਤਮਾ ਨੇ ਸਾਡੀ ਬਾਂਹ ਤਾਂ ਫੜੀ ਹੈ ਜੀ।
ਹੂੰ ਪਹਿਲਾਂ ਸੀਗਾ ਗਿਲਾ?
ਬਹੁਤ ਗਿਲਾ ਸੀ ਜੀ।
ਕੀ ਕਹਿੰਦੇ ਸੀ ਰੱਬ ਨੂੰ?
ਮੈਂ ਕਹਿੰਦੀ ਹੁੰਦੀ ਸੀ ਰੱਬ ਨੂੰ ਥੱਲੇ ਆਏ ਨਾ ਰੱਬ ਮੇਰੇ ਚੱਪਲਾਂ ਮਾਰ ਮਾਰ ਕੁੱਟਾਂ। ਬਹੁਤ ਗਿਲਾ ਆਇਆ ਹੀ ਨਹੀਂ ਜੀ।
ਰੱਬ ਫਿਰ ਆਇਆ ਨਹੀਂ ਕੁੱਟ ਖਾਣਾ ਹੈ? ਤੇ ਜੇ ਆ ਜਾਂਦਾ ਸੱਚੀ ਫਿਰ?
ਮੈਂ ਸੱਚੀ ਕੁੱਟਦੀ ਜੀ।
ਤੇ ਰੱਬ ਵੀ ਆ ਜਾਂਦਾ ਫਿਰ ਕੁੱਟ ਥੋੜੀ, ਰੱਬ ਨੂੰ ਕੁੱਟਣਾ ਨਹੀਂ ਸੀ, ਰੱਬ ਤੋਂ ਮੰਗ ਲੈਂਦੇ ਕੁਛ।
ਨੂੰ ਰੱਬ ਨੇ ਹੁਣ ਤਾਂ ਹੀ ਤਾਂ ਬਾਂਹ ਫੜੀ ਜੀ, ਡਰ ਗਿਆ ਰੱਬ।
ਸਹੀ ਹੈ।
ਹਾਂਜੀ।
ਰ- ਰੱਬ ਨੂੰ ਵੀ ਹੈ ਨਾ ਕਦੇ ਕਦੇ ਦੇਖਦਾ ਨਹੀਂ ਵੀ ਹੈ ਨਾ ਵੀ ਬੰਦੇ ਨੂੰ ਇੰਨਾ ਵੀ ਚਲੋ।
ਨਹੀਂ ਜੀ ਦੇਖਦਾ, ਕਈਆਂ ਤੋਂ ਹੁਣ ਇੰਨੇ ਬਹੁਤ ਅਮੀਰ ਆ ਜੀ, ਚਲੋ ਥੋੜ੍ਹਾ ਥੋੜ੍ਹਾ ਆਪਾਂ ਨੂੰ ਵੀ ਦੇ ਦਿੰਦਾ ਜੀ, ਆਪਾਂ ਇਹ ਨਹੀਂ ਕਹਿੰਦੇ ਆਪਾਂ ਉਹਨਾਂ ਦੇ ਉੱਤੋਂ ਰੋਟੀ ਖੋਹਣੀ ਹੈ ਜੀ।
ਹੂੰ
ਚਲੋ ਰੱਬ ਥੋੜ੍ਹਾ ਥੋੜ੍ਹਾ ਸਾਰਿਆਂ ਨੂੰ ਦੇਵੇ ਜੀ, ਹੈ ਨਾ ਪਰਮਾਤਮਾ।
ਹੂੰ ਹੂੰ
ਪਰ ਜੀ ਇਹ ਜੇ ਹਾਲਾਤ ਅਸੀਂ ਦੇਖੇ ਜੀ, ਪਰ ਨਾ ਕਿਸੇ ਨੂੰ ਰੱਬ ਦਿਖਾਵੇ।
ਦੁਨੀਆ ਕਿਉਂ ਨਹੀਂ ਇੱਕ ਦੂਜੇ ਦੀ ਮਦਦ ਕਰਦੀ?
ਪਤਾ ਨਹੀਂ ਜੀ ਬਸ ਕਿਉਂ ਨਹੀਂ ਬਣਦੀ ਦੁਨੀਆ। ਕੁਛ ਤਾਂ ਹਾਲਾਤ ਵੀ ਜੀ, ਕੁਛ ਦੁਨੀਆ ਆਪ ਵੀ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੋਈ ਨਹੀਂ ਬਣਦਾ ਜੀ ਕਿਸੇ ਦਾ।
ਹੂੰ
ਕੋਈ ਵੀਡੀਓ ਪਾਉਣ ਨਾਲ ਗਲਤ ਥੋੜ੍ਹੀ ਹੋ ਜਾਂਦਾ ਜੀ।
ਇਹ ਕਿਉਂ ਆ ਵੀ ਜਿਹੜੀਆਂ ਸਾਰੀਆਂ ਕੁੜੀਆਂ ਜਿਹੜੀਆਂ ਵੀਡੀਓ ਪਾ ਬਣਾਉਣ ਲੱਗ ਜਾਂਦੀ, ਇਹਦਾ ਮਤਲਬ ਉਹ ਗਲਤ ਹੋ ਜਾਂਦੀਆਂ ਬਸ? ਇਹ ਕਿਉਂ ਦੁਨੀਆ ਨੂੰ ਲੱਗਦਾ ਵੀ ਗਲਤ ਹੀ ਹੋਣਗੀਆਂ ਉਹ?
ਕੀ ਪਤਾ ਜੀ। ਹਾਂਜੀ, ਦੁਨੀਆ ਨੂੰ ਪਤਾ ਨਹੀਂ ਕਿਉਂ ਲੱਗਦਾ ਜੀ।
ਹੂੰ
ਵਿੱਚ ਸਾਡੇ ਰਿਸ਼ਤੇਦਾਰ ਵੀ ਬਹੁਤ ਹੈ ਜੀ, ਹੈਗੇ ਸੀਗੇ ਦੋ ਤਿੰਨ ਉਹ ਵੀ ਤੇ, ਪਰ ਹੁਣ ਉਹ ਆਪ ਵੀ ਬਣਾਉਂਦੇ ਆ ਜੀ, ਉਹਨਾਂ ਦੀਆਂ ਕੁੜੀਆਂ ਵੀ ਬਣਾਉਂਦੀਆਂ ਜੀ।
ਅੱਛਾ। ਹੂੰ ਜਿਹੜੇ ਤੁਹਾਨੂੰ ਕਹਿੰਦੇ ਸੀ ਇਹ ਗਲਤ ਹੈ ਤੇ ਉਹਨਾਂ ਆਪਦੀਆਂ।
ਹਾਂਜੀ, ਤੇ ਹੁਣ ਆਪ ਵੀ ਹੁਣ ਚੁੱਪ ਕਰਕੇ ਬੈਠੇ ਆ ਜੀ। ਜਿਹੜੇ ਸਾਨੂੰ ਮੰਦਾ ਚੰਗਾ ਬੋਲਦੇ ਸੀ, ਉਹਨਾਂ ਦੇ ਬੱਚਿਆਂ ਨੇ ਵੀ ਕਰਕੇ ਦਿਖਾਤੀ ਉਹਨਾਂ ਨੂੰ ਤੇ, ਪਰ ਅਸੀਂ ਕੋਈ ਇਹੋ ਜਿਹਾ ਗਲਤ ਨਹੀਂ ਕੀਤਾ ਗਾ।
ਹੂੰ ਹੂੰ
ਪਰ ਉਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਦਿਖਾਤੀ, ਪਰ ਮੈਂ ਬਹੁਤ ਖੁਸ਼ ਹਾਂ ਵੀ ਰੱਬ ਨੇ ਸਜ਼ਾ ਦੇ ਦਿੱਤੀ ਮੈਨੂੰ, ਕਹਿੰਦੇ ਹੁੰਦੇ ਸੀ।
ਹੂੰ ਜੇ ਝੂਠੇ ਇਲਜ਼ਾਮ ਲਾਉਂਦੇ ਸੀ ਤੁਹਾਡੇ ਤੇ।
ਹਾਂਜੀ, ਮੇਰੀ ਹੁਣ ਵੀ ਮੱਤ ਨਹੀਂ ਉਹਨਾਂ ਨੂੰ ਮਿਲਦੀ ਵੀ ਬੇਸ਼ੱਕ ਆਈ ਜਾਣ ਨਾ ਆਈ ਜਾਣ।
ਹੂੰ
ਅੱਜ ਤਾਂ ਜੀ ਹਰੇਕ ਹੱਥ ਕੱਢਦਾ ਗਾ।
ਹੂੰ
ਜਦੋਂ ਸਾਡੇ ਤੇ ਮਾੜੇ ਹਾਲਾਤ ਸੀਗੇ ਉਦੋਂ ਕਿਸੇ ਨੇ ਸਾਡੀ ਬਾਂਹ ਨਹੀਂ ਜੀ ਫੜੀ।
ਉਦੋਂ ਐ ਹੋਇਆ ਸੀਗਾ ਵੀ ਜਦੋਂ ਮਦਦ ਮੰਗੀ ਕਿਸੇ ਤੋਂ ਉਹ ਫੋਨ ਹੀ ਚੱਕਣੋਂ ਬੰਦ ਕਰ ਜਾਂਦੇ?
ਹਾਂਜੀ, ਐਂ ਕਰਦੇ ਜੀ।
ਹੂੰ ਹੁੰਦਾ ਰਿਹਾ।
ਹਾਂਜੀ, ਫੋਨ ਚੱਕ ਕੇ ਨੰਬਰ ਨਹੀਂ ਜੀ ਦਿੰਦੇ।
ਹੂੰ
ਇਹਨਾਂ ਨੂੰ ਐਂ ਹੁੰਦਾ ਇਹ ਗਰੀਬ ਆ, ਮੈਥੋਂ ਕੁਛ ਮੰਗੂਗਾ, ਕੁਛ ਕਹਿ ਨਾ ਦੇਵੇ।
ਹੂੰ ਹੂੰ
ਮੈਂ ਤਾਂ ਇਹੀ ਕਹਿੰਦੀ ਜੀ, ਪ੍ਰਮਾਤਮਾ ਨੂੰ ਸਾਰਿਆਂ ਨੂੰ ਵਧੀਆ ਖੁਸ਼ ਰੱਖੇ ਜੀ।
ਹੂੰ। ਕੋਈ ਕਿਸੇ ਦਾ ਮੁਹਤਾਜ ਹੀ ਨਾ ਹੋਵੇ।
ਹਾਂਜੀ,
ਹੂੰ।
ਕਿਉਂ ਪਰਮਾਤਮਾ ਕਿਸੇ ਮੂਹਰੇ ਹੱਥ ਕਢਾਵੇ ਜੀ, ਹਨਾ। ਚਲੋ ਪਰਮਾਤਮਾ ਸਾਰੀ ਥੋੜ੍ਹਾ ਥੋੜ੍ਹਾ ਸਾਰਿਆਂ ਨੂੰ ਦੇ ਦੇ ਜੀ, ਆਪਦਾ ਆਪਦਾ ਕਰਕੇ ਬੰਦਾ ਖਾਈ ਜਾਵੇ।
ਹੂੰ। ਹੂੰ।
ਤਾਂ ਜਿਹੜੇ ਕਿਸੇ ਦੇ ਘਰਾਂ 'ਚ ਕੰਮ ਕਰਨਾ ਜੀ ਬਹੁਤ ਔਖਾ ਹੁੰਦਾ ਵਾ।
ਬਿਲਕੁਲ, ਕਿਸੇ ਦੇ ਸਾਰਾ ਦਿਨ ਮੱਥਾ ਖਪਾਈ ਕਰਨੀ, ਸਾਰਾ ਦਿਨ ਮਿਹਨਤ ਕਰਨੀ।
ਹਾਂਜੀ, ਕਿਸੇ ਦੀ ਜੂਠ ਮਾਂਜਣੀ ਜੀ, ਕਿਸੇ ਦੇ ਘਰੇ ਕੋਈ ਕੋਈ ਵੀ ਕੰਮ ਕਰਨਾ, ਪੋਚਾ ਲਾਉਣਾ ਜੀ ਬਹੁਤ ਔਖਾ ਹੁੰਦਾ ਗਾ।
ਹੂੰ। ਫਿਰ ਵੀ ਇੱਜ਼ਤ ਨਾ ਮਿਲਣੀ।
ਹਾਂਜੀ, ਫਿਰ ਵੀ ਲੋਕ ਗਾਲਾਂ ਕੱਢਦੇ ਆ ਜੀ।
ਹੂੰ।
ਕੋਈ ਮੇਰੇ ਪਿਓ ਨੂੰ ਕਹਿੰਦਾ ਸੀ, ਹੁਣ ਆਪਦੀਆਂ ਕੁੜੀਆਂ ਨੂੰ ਤੜਕੇ ਪੰਜ ਵਜੇ ਭੇਜ, ਕਈ ਵਾਰ ਤਾਂ ਸਿਆਲ ਦੇ ਦਿਨ ਹੁੰਦੇ ਸੀ, ਪੰਜ ਵਜੇ ਲੈ ਕੇ ਆਉਂਦੀ ਮੇਰੀ ਮਾਂ। ਪੰਜ ਪੰਜ ਚਾਰ ਚਾਰ ਘਰਾਂ ਦਾ ਕੰਮ ਕਰਦੇ ਜੀ ਅਸੀਂ, ਤੇ ਫਿਰ ਅਸੀਂ ਦਿਹਾੜੀ ਜਾਂਦੇ ਜੀ।
ਹੂੰ। ਅੱਛਾ, ਪੰਜ ਘਰਾਂ ਦਾ ਕੰਮ ਕਰਕੇ ਫੇਰ ਦਿਹਾੜੀ ਜਾਂਦੇ।
ਹਾਂਜੀ, ਬਹੁਤ ਔਖਾ ਦੇਖਿਆ ਜੀ ਅਸੀਂ।
ਚਲੋ ਭੈਣੇ, ਤੁਸੀਂ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।